ਇੱਕ ਮਾਂ ਇੱਕ ਚਿੱਠੀ ਦੇ ਕੇ ਗਈ ਆ ਸਾਨੂੰ, ਅਸੀਂ ਉਹਦਾ ਨਾਮ ਨਹੀਂ ਡਿਸਕਲੋਜ਼ ਕਰਾਂਗੇ ਮਾਂ ਦਾ, ਪਰ ਇੱਕ ਮਾਂ ਦਾ ਦਰਦ। ਗੁਰਪ੍ਰੀਤ ਪੁੱਤ ਜੀ, ਸਤਿ ਸ਼੍ਰੀ ਅਕਾਲ। ਬੇਟਾ ਜੀ, ਮੈਂ ਹਰ ਸਮੇਂ ਤੁਹਾਡੇ ਨਾਲ ਆਪਣੇ ਦਿਲ ਦੀ ਗੱਲ ਕਰਨ ਬਾਰੇ ਸੋਚਦੀ ਹਾਂ, ਪਰ ਕੁਝ ਸਮੇਂ ਦੀ ਕਮੀ ਕਰਕੇ, ਕੁਝ ਆਪਣੇ ਮਨ ਦੀ ਝਿਜਕ ਕਰਕੇ ਮੈਂ ਕਹਿ ਨਹੀਂ ਪਾਉਂਦੀ। ਬੇਟਾ ਜੀ, ਤੁਸੀਂ ਮੈਨੂੰ ਸਵਾਰਥੀ ਨਾ ਸਮਝਣਾ। ਇਹ ਇੱਕ ਮਾਂ ਦੀ ਚਿੰਤਾ ਹੈ ਆਪਣੇ ਬੱਚੇ ਪ੍ਰਤੀ। ਮੇਰੀਆਂ ਚਾਰ ਬੇਟੀਆਂ ਹਨ। ਮੇਰੇ ਪਤੀ, ਅਸੀਂ ਉਹ ਮਹਿਕਮਾ ਨਹੀਂ ਬੋਲਾਂਗੇ, ਮੇਰੇ ਪਤੀ ਮੁਲਾਜ਼ਮ ਸੀ। ਸ਼ਰਾਬ ਬਹੁਤ ਜ਼ਿਆਦਾ ਪੀਣ ਕਰਕੇ ਸਮੇਂ ਤੋਂ ਪਹਿਲਾਂ ਹੀ ਮੌਤ ਹੋ ਗਈ। ਮੈਂ ਸਟੇਟ ਦੀ ਰਹਿਣ ਵਾਲੀ ਹਾਂ। ਪਤੀ ਦੀ ਮੌਤ ਤੋਂ ਬਾਅਦ ਪੈਨਸ਼ਨ ਨਾਲ ਗੁਜ਼ਾਰਾ ਵਧੀਆ ਹੋ ਰਿਹਾ। 84 ਦੇ ਦੰਗਿਆਂ ਦੌਰਾਨ ਮਕਾਨ ਮਿਲਿਆ ਸੀ। ਮੇਰੀਆਂ ਬੇਟੀਆਂ ਆਪਣੀ ਜ਼ਿੰਦਗੀ 'ਚ ਵਧੀਆ ਮਸਤ ਆ। ਉਹ ਮੇਰੇ ਅਤੇ ਮੇਰੇ ਬੇਟੇ ਬਾਰੇ ਕੁਝ ਨਹੀਂ ਸੋਚਦੀਆਂ। ਬਸ ਮੈਨੂੰ ਇੱਕ ਹੀ ਗੱਲ ਸਤਾਉਂਦੀ ਆ, ਚਿੰਤਾ ਸਤਾਉਂਦੀ ਆ ਵੀ ਮੇਰੇ ਮਰਨ ਤੋਂ ਬਾਅਦ ਮੇਰੇ ਬੱਚੇ ਦਾ ਧਿਆਨ ਕੌਣ ਰੱਖੂਗਾ। ਉਮਰ ਦੇ ਲਿਹਾਜ਼ ਨਾਲ ਹੁਣ ਮੈਂ ਬੇਟੇ ਦੀ ਦੇਖਭਾਲ ਨਹੀਂ ਕਰ ਪਾ ਰਹੀ। ਬੱਚਾ ਬਾਹਰ ਜਾਂਦਾ, ਦੁਨੀਆ ਉਹਨੂੰ ਪਰੇਸ਼ਾਨ ਕਰਦੀ ਆ, ਕੁੱਟਮਾਰ ਕਰਦੀ ਆ, ਉਹਨੂੰ ਕਮਲਾ ਕਹਿ ਕੇ ਉਹਨੂੰ ਭਜਾ ਦਿੰਦੀ ਆ ਕੁੱਟ ਕੇ। ਮੈਂ ਇਕੱਲੀ ਦੁਨੀਆ ਦਾ ਮੁਕਾਬਲਾ ਨਹੀਂ ਕਰ ਸਕਦੀ। ਚਿੰਤਾ ਨਾਲ ਬਿਮਾਰ ਰਹਿਣ ਲੱਗੀ ਹਾਂ। ਕਿਰਪਾ ਕਰਕੇ ਮੇਰੇ ਅਤੇ ਮੇਰੇ ਬੇਟੇ ਬਾਰੇ ਸੋਚੋ ਤਾਂ ਕਿ ਮੈਂ ਆਪਣਾ ਬੁਢਾਪਾ ਸੁੱਖ ਨਾਲ ਗੁਜ਼ਾਰ ਸਕਾਂ। ਬੇਟਾ ਜੀ, ਮੈਨੂੰ ਹੋਰ ਕੋਈ ਪਰੇਸ਼ਾਨੀ ਨਹੀਂ। ਮੇਰਾ ਲਾਲਚ ਬਸ ਸਿਰਫ ਇੰਨਾ ਚਿੰਤਾ ਹੈ ਆਪਣੀ ਅਤੇ ਆਪਣੇ ਬੱਚੇ ਦੀ। ਮੈਂ ਆਪਣੇ ਬੱਚੇ ਨੂੰ ਸਹੀ ਹੱਥਾਂ ਵਿੱਚ ਦੇਣਾ ਚਾਹੁੰਦੀ ਹਾਂ ਤਾਂ ਕਿ ਮੈਂ ਚਿੰਤਾ ਮੁਕਤ ਹੋ ਸਕਾਂ। ਕਿਰਪਾ ਕਰਕੇ ਮੇਰੀ ਮਦਦ ਕੀਤੀ ਜਾਵੇ। ਆਪ ਜੀ ਦੀ ਧੰਨਵਾਦੀ ਹੋਵਾਂਗੇ। ਇਹ ਮਾਵਾਂ ਦੀਆਂ ਬਹੁਤ ਸਾਰੀਆਂ ਸਾਨੂੰ ਅੱਗੇ ਵੀ ਰਿਕੁਐਸਟਾਂ ਆਉਂਦੀਆਂ ਰਹਿੰਦੀਆਂ। ਅਸੀਂ ਬੇਨਤੀ ਕਰਦੇ ਹਾਂ ਹਮੇਸ਼ਾ ਉਹਨਾਂ ਮਾਵਾਂ ਨੂੰ ਵੀ ਮਾਂ, ਜਿਹੜੀ ਡਿਊਟੀ ਤੁਹਾਨੂੰ ਧੁਰ ਦਰਗਾਹੋਂ ਲੱਗ ਕੇ ਆਈ ਆ, ਤੁਹਾਡੀ ਝੋਲੀ 'ਚ ਇਸ ਤਰ੍ਹਾਂ ਦਾ ਪੁੱਤ ਪਾਇਆ ਜੇ ਅਕਾਲ ਪੁਰਖ ਵਾਹਿਗੁਰੂ ਨੇ, ਰੱਬ ਨੇ, ਭਗਵਾਨ ਨੇ, ਤੁਸੀਂ ਉਹਦੀ ਪਰਵਰਿਸ਼ ਆਪਣੀ ਤਨਦੇਹੀ ਨਾਲ ਨਿਭਾ ਰਹੇ ਹੋ। 20-20, 30-30 ਸਾਲ ਦੇ ਹੋ ਗਏ ਅੱਜ ਤੁਹਾਡੇ ਪੁੱਤ, ਕਈ ਤਾਂ 40-40, 50-50 ਸਾਲ ਦੇ ਹੋ ਗਏ ਪੁੱਤ। ਮਾਵਾਂ ਉਹਨਾਂ ਨੂੰ ਅੱਜ ਵੀ ਬੱਚਿਆਂ ਵਾਂਗੂ ਪਾਲੀ ਜਾਂਦੀਆਂ। ਐਡਾ ਸਬਰ ਆ ਮਾਵਾਂ ਦਾ।
ਪਰ ਜਿਵੇਂ ਜਿਵੇਂ ਆਪ ਬਿਮਾਰ ਹੁੰਦੀਆਂ, ਬੁਢਾਪਾ ਹੁੰਦਾ, ਦੂਜੇ ਧੀਆਂ ਪੁੱਤ ਆਪਣੀ ਆਪਣੀ ਜ਼ਿੰਦਗੀ 'ਚ ਮਸਤ ਆ, ਸੈਟਲ ਆ, ਤਾਂ ਉਹਨਾਂ ਨੂੰ ਫਿਕਰ ਰਹਿੰਦਾ ਵੀ ਮੇਰੇ ਪੁੱਤ ਦਾ ਕੀ ਬਣੂ, ਮੇਰੀ ਧੀ ਦਾ ਕੀ ਬਣੂ। ਇੱਕ ਤਾਂ ਸਾਡੀ ਬੇਨਤੀ ਹੈ ਪਰਿਵਾਰਕ ਮੈਂਬਰਾਂ ਨੂੰ ਵੀ, ਵੀ ਯਾਰ ਤੁਸੀਂ ਵੀ ਮਾੜੀ ਮੋਟੀ ਜ਼ਿੰਮੇਵਾਰੀ ਸਮਝੋ। ਇਹ ਉਹੀ ਤੁਹਾਡਾ ਭੈਣ ਭਰਾ ਵਾ, ਜੇ ਇਹ ਠੀਕ ਹੁੰਦਾ ਬਰਾਬਰ ਦਾ ਹੱਕਦਾਰ ਸੀ ਸਾਰੇ ਕਾਸੇ। ਅੱਜ ਉਹ ਕੋਈ ਪੈਸਾ ਨਹੀਂ, ਕੋਈ ਹੱਕ ਨਹੀਂ ਮੰਗ ਰਿਹਾ, ਸਿਰਫ ਸੁੱਖ ਦੇ ਨਾਲ ਤੁਹਾਡੀ ਮਾਂ ਨੂੰ ਚੈਨ ਦੇ ਨਾਲ ਮੌਤ ਮਿਲ ਜਾਵੇ। ਤੁਸੀਂ ਆਪਣੇ ਭੈਣ ਭਰਾ ਦੀ ਬਾਂਹ ਫੜੋ, ਉਹਨਾਂ ਦੀ ਮਦਦ ਕਰਿਆ ਕਰੋ। ਔਰ ਇਸ ਮਾਂ ਨੂੰ ਮੈਂ ਬੇਨਤੀ ਕਰਦਾ, ਅਸੀਂ ਉਹਦਾ ਪੁੱਤ ਬਣ ਕੇ, ਮਾਂ ਤੇਰੇ ਪੁੱਤ ਦੀ ਸੇਵਾ ਅਸੀਂ ਕਰਾਂਗੇ। ਜਦ ਤੱਕ ਤੇਰੇ ਸਰੀਰ ਦੇ ਵਿੱਚ ਜਾਨ ਆ, ਤਦ ਤੱਕ ਤੂੰ ਮਾਂ ਆਪਣੇ ਪੁੱਤ ਨੂੰ ਸਾਂਭ, ਸੇਵਾ ਕਰ, ਫਿਕਰ ਨਾ ਕਰ। ਜਦੋਂ ਤੈਨੂੰ ਲੱਗੂ ਵੀ ਹੁਣ ਮੇਰੇ ਹੱਥ ਵੱਸ ਨਹੀਂ ਰਿਹਾ, ਮੈਂ ਬਿਮਾਰ ਆ, ਮੇਰੇ ਤੋਂ ਤੁਰ ਨਹੀਂ ਹੁੰਦਾ, ਮੇਰੇ ਤੋਂ ਸਾਂਭ ਨਹੀਂ ਹੁੰਦਾ, ਅਸੀਂ ਲੈ ਆਵਾਂਗੇ। ਹੋਰ ਵੀ ਬਹੁਤ ਸਾਰੀਆਂ ਮਾਵਾਂ ਆ ਕੇ ਫਿਕਰ ਜ਼ਾਹਰ ਕਰਦੀਆਂ ਵੀ ਮੇਰੇ ਤੋਂ ਬਾਅਦ ਚ ਕੀ ਹੋਊ। ਅਸੀਂ ਉਹਨਾਂ ਨੂੰ ਇਹੀ ਕਹਿੰਦੇ ਹੁੰਦੇ, ਮਾਂ ਤੂੰ ਫਿਕਰ ਨਾ ਕਰ, ਬਸ ਆਂਢ ਗੁਆਂਢ ਨੂੰ ਕਹਿ ਦੀਂ ਜੇ ਤੈਨੂੰ ਕੁਛ ਹੋ ਗਿਆ ਅਸੀਂ ਲੈ ਆਵਾਂਗੇ ਜਾ। ਪਰ ਜਦ ਤੱਕ ਤੂੰ ਹੈਗੀ ਆ ਤਦ ਤੱਕ ਜ਼ਰੂਰ ਆਪਣੇ ਧੀ ਦੀ, ਆਪਣੇ ਪੁੱਤ ਦੀ ਤੂੰ ਸੇਵਾ ਕਰ। ਕੀ ਹਾਲ ਨੇ ਵੀਰੇ? ਤੇਰਾ ਕੀ ਨਾਮ ਆ?
ਠੀਕ ਆ, ਓਕੇ ਆ।
ਕੀ ਨਾਂ?
ਓਕੇ ਆ।
ਨਾਂ ਕੀ ਆ?
ਓਕੇ ਆ।
ਨਾਮ ਕੀ ਆ?
ਵੀਰਵਾਲ ਜੀ।
ਨਾਮ, ਉਹ ਨਾਂ ਤਾਂ ਦੱਸ ਦੇ, ਕੀ ਨਾਂ ਤੇਰਾ?
ਨਾਮ ਨਾਂ ਤਾਂ ਦੱਸ ਦੇ।
ਤੁਹਾਡਾ ਕੀ ਲੱਗਦਾ ਜੀ?
ਮੇਰਾ ਬ੍ਰਦਰ ਹੈ ਜੀ।
ਬ੍ਰਦਰ ਆ। ਕਿੰਨੇ ਕੁ ਸਾਲਾਂ ਤੋਂ ਏਦਾਂ ਹੋਇਆ ਹੈ ਵੀ?
ਇਹਨਾਂ ਨੂੰ ਹੋ ਗਏ 2.5 ਸਾਲ ਹੋ ਚੱਲੇ, 3 ਸਾਲਾਂ ਨੂੰ।
3 ਸਾਲ
3 ਸਾਲ ਹੋ ਗਏ।
ਹਾਂਜੀ, ਦਵਾਈਆਂ ਦਵਾਈਆਂ ਲਈ ਗਏ, ਮੈਡੀਕਲ ਵੀ ਲਈ ਗਏ।
ਪੜ੍ਹਿਆ ਲਿਖਿਆ?
ਹਾਂਜੀ, ਹੈਗਾ ਜੀ, ਪੰਜ ਛੇ ਪੜ੍ਹਿਆ ਹੋਇਆ ਜੀ।
ਕੀ ਕੰਮ ਕਰਦਾ ਸੀ ਇਹ ਪਹਿਲਾਂ?
ਹਲਵਾਈ ਦਾ ਕੰਮ ਕਰਦਾ ਸੀ, ਹਲਵਾਈ ਚੋਟੀ ਦਾ ਹੀ ਪੂਰਾ ਵਧੀਆ ਜੀ।
ਚੋਟੀ ਦਾ ਹਲਵਾਈ ਹੈ।
ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ।
ਵਾਹ, ਠੀਕ ਹੈ ਵੀਰੇ, ਨਹੀਂ ਲੈਂਦਾ। ਠੀਕ ਹੈ ਵੀਰੇ। ਕੀ ਨਾਂ ਇਹਦਾ ਛੋਟਾ?
ਕੋਈ ਚੱਕਰ ਨਹੀਂ, ਮੈਂ
ਵੀਰਵਾਲ ਜੀ।
ਬੀਰਬਲ। ਬੀਰਬਲ, ਅਕਬਰ ਬੀਰਬਲ।
ਪੜ੍ਹ ਲਾ, ਕੋਈ ਗੱਲ ਨਹੀਂ ਫਿਰ। ਮਾਂ ਕੋਈ ਚੱਕਰ ਨਹੀਂ ਹੈਗਾ।
ਠੀਕ ਹੈ,
ਬਸ ਐਂ ਜੇ ਪੁੱਛ ਲਗੇ ਨੂੰ ਹੁਣ ਥੋੜਾ ਜ਼ਿਆਦਾ ਪਰੇਸ਼ਾਨੀ।
ਕੋਈ ਨਾ। ਇਹ ਕੋਈ
ਉਹ
ਪਰੇਸ਼ਾਨੀ ਨਾ।
ਭੰਗ ਭੁੰਗ ਤਾਂ ਨਹੀਂ ਪੀਂਦਾ ਸੀ?
ਮੈਨੂੰ ਸ਼ੱਕ ਪੈਂਦੀ। ਹਾਂ ਜੀ।
ਨਹੀਂ ਪੈਂਦਾ ਸੀ ਜੀ ਪਹਿਲਾਂ।
ਪੀਵਾਂਗੇ ਹੁਣ ਵੀ,
ਪੀਂਦਾ ਸੀ, ਹਾਂ।
ਉਦੋਂ ਉੱਠਣਾ ਇੱਕ ਮਜੀਦ ਦੇ ਨਾਲ ਲੱਗ ਕੇ ਹਲਵਾਈ ਚੋਟੀ ਦਾ ਸੀਗਾ ਜੀ।
ਪੀਵਾਂਗੇ ਮੈਂ ਹੁਣ ਵੀ,
ਹੂੰ।
ਹਾਂ ਜੀ, ਉਦੋਂ ਬਸ ਪੀਂਦਾ ਸੀ।
ਉਦੋਂ ਲੱਗ ਕੇ ਬਾਹਰ ਪਿਆ ਦਿੰਦੇ ਸੀ। ਛੋਟੀ ਉਮਰ ਦਾ ਸੀ, ਹਲਵਾਈ ਚੋਟੀ ਬਣ ਗਿਆ ਸੀ।
ਹੁਣ ਵੀ ਪੀਵਾਂਗਾ।
ਕੰਮ ਛੋਟੀ ਉਮਰ
ਨਾਲ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਰਬਲ, ਬੀਰਬਲ ਨੂੰ ਲੈ ਕੇ ਆਏ ਨੇ ਵੀਰੇ ਹੁਣੀ। ਜ਼ਿਲ੍ਹਾ ਪੈ ਜਾਂਦਾ ਤੁਹਾਨੂੰ ਬਰਨਾਲਾ।
ਬਰਨਾਲਾ ਜੀ।
ਬਰਨਾਲਾ ਜੀ,
ਪਿੰਡ ਕਿਹੜਾ?
ਭਦੌੜ ਜੀ।
ਸੈਨਾ ਭਦੌੜ, ਭਦੌੜ।
ਸਹਿਣਾ ਭਦੌੜ। ਭਦੌੜ 'ਚ ਹੀ ਰਹਿੰਦੇ ਆ।
ਹਾਂਜੀ, ਭਦੌੜ ਦੇ
ਤੇ ਬੀਰਬਲ ਹਲਵਾਈ ਸੀ ਚੋਟੀ ਦਾ। ਬੀਰਬਲ ਪੇਸ਼ੇ ਤੋਂ ਹਲਵਾਈ ਸੀ, ਪਰ 3-4 ਸਾਲ ਹੋ ਗਏ, ਹੁਣ ਦੇਖੋ ਕੀ ਹਾਲਤ ਬਣੀ ਹੈ ਵੀਰੇ। ਤੇ ਅੱਜ ਆਪਾਂ ਇੱਥੇ ਬੀਰਬਲ ਨੂੰ ਦਾਖਲ ਕਰਨ ਲੱਗੇ ਹਾਂ। ਅਰਦਾਸ ਕਰਿਓ ਬੀਰਬਲ ਇੱਥੋਂ ਦੁਬਾਰਾ ਹਲਵਾਈ ਬਣ ਕੇ ਆਪਣੀ ਜ਼ਿੰਦਗੀ 'ਚ ਸੇਵਾ ਕਰ ਸਕੇ, ਆਪਣਾ ਕੰਮ ਕਾਰ ਕਰ ਸਕੇ, ਆਪਣੀ ਸੰਭਾਲ ਕਰ ਸਕੇ, ਆਪਣੇ ਪਰਿਵਾਰ ਦੀ ਸੰਭਾਲ ਕਰ ਸਕੇ। ਸਾਰੇ ਅਰਦਾਸ ਕਰਿਓ। ਇਹਦਾ ਭਰਾ ਲੈ ਕੇ ਆਇਆ ਨਾਲ ਆਪਣੇ ਛੋਟੇ ਭਰਾ ਨੂੰ। ਤੇ ਇਦਾਂ ਦੇ ਵੀਰ ਸਾਡੇ ਆਸ-ਪਾਸ ਪਿੰਡ 'ਚ, ਮੁਹੱਲੇ 'ਚ, ਗਲੀ 'ਚ, ਰਿਸ਼ਤੇਦਾਰੀ 'ਚ ਰਹਿੰਦੇ ਆ। ਭਰਾਵੋ, ਉਹਨਾਂ ਦਾ ਸਾਥ ਦਿਆ ਕਰੋ। ਹਰ 15 ਦਿਨਾਂ ਬਾਅਦ ਇੱਥੇ ਕੈਂਪ ਲੱਗਦਾ ਗੁਰੂ ਕੇ ਲੰਗਰਾਂ ਦੇ ਰੂਪ 'ਚ, ਇੱਥੇ ਲੈ ਆਇਆ ਕਰੋ। ਬਾਂਹ ਤਾਂ ਫੜੋ ਬੰਦੇ ਨੂੰ, ਮੂਹਰੇ ਹੋ ਕੇ ਕਹੋ ਤਾਂ ਸਹੀ, ਚੱਲ ਮੈਂ ਤੁਹਾਡੇ ਨਾਲ ਚੱਲਦਾ ਵਾਂ। ਉਹ ਇਕੱਲਾ ਬੰਦਾ ਕਈ ਵਾਰੀ ਉਹਦਾ ਹਿਆ ਨਹੀਂ ਪੈਂਦਾ। ਜੇ ਹਿਆ ਪੈਂਦਾ, ਉਹ ਬੰਦਾ ਆਪਦੇ ਘਰ ਦੇ ਵਿੱਚ ਇੰਨਾ ਮਜਬੂਰ ਆ, ਦਿਹਾੜੀ ਕਰਕੇ ਰੋਟੀ ਖਾਂਦਾ। ਜੇ 10 ਦਿਨ ਇੱਥੇ 20 ਦਿਨ ਰਹਿਣਾ ਪੈ ਗਿਆ, ਉਹ ਇਸ ਗੱਲ ਤੋਂ ਝਿਜਕਦਾ ਹੀ ਨਹੀਂ ਆਉਂਦਾ। ਤੇ ਅੱਜ ਬਾਈ ਹੁਣਾਂ ਨੇ, ਬਾਈ ਤੁਸੀਂ ਪਿੰਡੋਂ ਹੀ ਆ ਘਰਾਂ ਚੋਂ ਆ?
ਹਾਂ, ਫਿਰ ਘਰਾਂ 'ਚ।
ਘਰਾਂ ਚੋਂ ਆ। ਤੁਸੀਂ ਵੀ ਨਾਲ ਆਏ ਹੋ ਵੀਰੇ?
ਹਾਂ, ਇਹਦਾ ਡੈਡੀ ਵੀ ਆਇਆ ਵਾ।
ਬਾਪੂ ਆਈ ਉਰੇ। ਬਜ਼ੁਰਗ ਸਾਰੀ ਉਮਰ ਕੰਮ ਕਰਦਾ, ਸੀਰੀ ਰਲਦਾ, ਦਿਹਾੜੀਆਂ ਕਰਦਾ, ਅੱਜ ਗੋਡੇ ਗਿੱਟੇ ਵੀ ਵਿੰਗੇ ਹੋਏ ਪਏ ਆ। ਹੁਣ ਉਹਨੇ ਸੁੱਖ ਲੈਣਾ ਸੀ ਆਪਦੇ ਪੁੱਤ ਤੋਂ, ਆਪਦੇ ਪੁੱਤਾਂ ਦਾ ਸੁੱਖ ਦੇਖਣਾ ਸੀ, ਪੋਤਿਆਂ ਨੂੰ ਦੇਖਣਾ ਸੀ, ਪੋਤੀਆਂ ਨੂੰ ਦੇਖਣਾ ਸੀ, ਤੇ ਉਹ ਪੁੱਤ ਨੂੰ ਕਿਹੜੀ ਹਾਲਤ 'ਚ ਲੈ ਕੇ ਆਇਆ। ਸੋਚਿਆ ਕਰੋ ਯਾਰ ਬਾਈ, ਵਿਚਾਰਿਆ ਕਰੋ ਯਾਰ ਬਾਈ। ਕੋਈ ਨਾ ਬਾਪੂ, ਵਾਹਿਗੁਰੂ ਕਿਰਪਾ ਕਰਨ। ਇਹਨੂੰ ਆਪਾਂ ਇੱਥੇ ਦਾਖਲ ਕਰ ਲਈਏ। ਤੂੰ ਰਹੇਂਗਾ ਕੋਲੇ ਇੱਕ ਜਣਾ? ਤੂੰ ਰਹੇਂਗਾ ਬਾਈ? ਇਹ ਰਹੂ ਬਾਪੂ।
ਹਾਂਜੀ।
ਤੁਸੀਂ ਕੀ ਕਰਦੇ ਹੋ?
ਹੁਣ ਤੇ ਲੇਬਰ ਦਾ ਕੰਮ ਹੀ ਕਰਦੇ ਆ, ਝੋਨਾ ਲਾਈ
ਇਹ ਝੋਨਾ ਲਾਉਂਦਾ ਜੀ। ਇਹ ਝੋਨਾ ਜਿਹੜਾ ਪੈਸੇ
ਝੋਨਾ ਲਾ, ਠੀਕ,
ਜਾਂਦੇ ਸੀਗੇ।
ਕਮਾ ਲੂਗਾ, ਉਹ ਨਾ ਰਹੂਗਾ।
ਕੋਈ ਨਾ, ਕੋਈ ਨਾ। ਹਾਂ ਬੀਰਬਲ, ਰਹਿ ਪਏਗਾ ਫਿਰ ਸਾਡੇ ਕੋਲੇ? ਓਏ ਛੋਟਾ ਭਾਈ ਆ ਸਾਡਾ ਤੂੰ। ਇੱਕ ਓੰਕਾਰ ਅਕਾਲ ਮੂਰਤ ਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ। ਠੀਕ ਆ। ਕਾਹਦੇ ਲੱਡੂ ਲਿਆਈ ਆ ਭਾਈ?
ਬਾਈ ਜੀ, ਸਰਜਰੀ ਤੋਂ ਬਾਅਦ ਅੱਜ ਮੈਂ ਪਹਿਲੇ ਦਿਨ ਕੈਂਪ 'ਚ ਆਈ ਹਾਂ।
ਆਹਾ ਹਾ ਹਾ, ਸੱਚ ਸੱਚ।
ਹਾਂਜੀ, ਉਧਰ ਸਟਿਚ ਕਰਾ ਕਟਾ ਕੇ ਆਈ ਸੀ।
ਭੈਣ ਸਾਡੀ ਸੇਵਾਦਾਰ ਆ, ਇੱਥੇ ਵਲੰਟੀਅਰ ਆ। ਬਹੁਤ ਵੱਡੀ ਸਰਜਰੀ ਹੋਈ ਆ ਭੈਣ ਦੇ। ਸਰਜਰੀ ਤੋਂ ਬਾਅਦ ਅੱਜ ਦੁਬਾਰਾ ਕੈਂਪ ਲਾਉਣ ਦੇ ਵਾਸਤੇ ਪਹੁੰਚੇ ਆ। ਲੱਡੂ ਲੈ ਕੇ ਆਈਏ ਬੇਸਣ ਵਾਲੇ ਨਾਲ। ਵਾਹਿਗੁਰੂ ਚੜ੍ਹਦੀ ਕਲਾ ਤੰਦਰੁਸਤੀ ਬਖਸ਼ਣ ਮੇਰੀ ਭੈਣ ਨੂੰ, ਸਾਡੀਆਂ ਇਹਨਾਂ ਭੈਣਾਂ ਨੂੰ ਇਦਾਂ ਹੀ ਨਿਸ਼ਕਾਮ ਸੇਵਾ ਕਰਨ ਦਾ ਬਲ ਬਖਸ਼ਣ, ਤੰਦਰੁਸਤੀਆਂ ਬਖਸ਼ਣ। ਧੰਨਵਾਦ ਭੈਣ,
ਬਾਈ ਜੀ, ਸਟਿਚ ਕਟਾ ਕੇ ਵੀ ਦੂਜੇ ਦਿਨ ਇੱਥੇ ਹੀ ਆਈ ਸੀ।
ਧੰਨਵਾਦ ਭੈਣ, ਧੰਨਵਾਦ, ਸ਼ੁਕਰੀਆ। ਇਦਾਂ ਦੀ ਡੈਡੀਕੇਸ਼ਨ।
ਕੱਲ ਸੁਖਬੀਰ ਜੀ ਨਾਲ ਗੱਲ ਹੋਈ ਸੀ ਉੱਥੇ ਜਗਰਾਉਂ।
ਹਾਂ,
ਕੱਲ ਨੂੰ ਉਹਨਾਂ ਦੇ ਆਫਿਸ ਵੀ ਜਾਣਾ ਮੈਂ, ਉਹਨਾਂ ਨਾਲ ਵੀ ਕਹਿੰਦੇ ਸੀ ਭੈਣ ਬੈਠ ਕੇ ਗੱਲ ਕਰਾਂਗੇ। ਉਹਨਾਂ ਨੂੰ ਵੀ ਮੈਂ ਆਪਣੇ ਜਗਰਾਉਂ ਜਿਹੜੇ ਖੋਲ ਰਹੇ ਆ
ਕਿੰਨਾ ਨਾ ਛਾਬੜੇ?
ਹਾਂਜੀ।
ਅੱਛਾ ਅੱਛਾ ਅੱਛਾ, ਹਮੇਸ਼ ਛਾਬੜਾ।
ਹਾਂਜੀ।
Okay okay okay.
ਵੀਰ ਜੀ ਨਾਲ ਵੀ ਗੱਲ ਹੋਈ ਸੀ ਤੇ ਉਹ ਵੀਰ ਜੀ ਕਹਿੰਦੇ ਸੀ ਭੈਣ ਆਇਓ ਵੀ ਆਪਾਂ ਬੈਠ ਕੇ ਗੱਲ ਕਰਾਂਗੇ। ਮੈਂ ਕਿਹਾ ਸੀ ਕੋਈ ਨਾ, ਆਪਾਂ ਉੱਥੇ ਵੀ ਸੇਵਾ ਕਰਿਆ ਕਰਾਂਗੇ।
ਕੋਈ ਨਾ ਭੈਣੇ, ਮਹਾਰਾਜ ਕਿਰਪਾ ਕਰੇ, ਜਿੱਥੇ ਜਿੱਥੇ ਵੀ ਇਹ ਸੇਵਾ ਹੁੰਦੀ ਆ ਸਾਰਿਆਂ ਨੂੰ ਕਰਨੀ ਚਾਹੀਦੀ ਹੈ ਨਾ। ਉਹ
ਚੱਕ ਲਓ ਡੱਬੇ ਆਪਦੇ।
ਇੱਥੇ ਮੱਲਾਂ ਤੋਂ, ਫਿਰੋਜ਼ਪੁਰ ਤੋਂ ਟੀਮ ਦਾ ਹਰ ਕੈਂਪ ਦੇ ਵਿੱਚ ਮੈਡੀਸਨ ਦੀ ਸੇਵਾ ਲੈ ਕੇ ਆਉਂਦੇ ਨੇ। ਇਹ ਮੱਲਾਂ ਵਾਲਾ ਖਾਸ ਸੋਸ਼ਲ ਵੈਲਫੇਅਰ ਸੁਸਾਇਟੀ, ਜਿਨ੍ਹਾਂ ਦੇ ਪ੍ਰਧਾਨ ਅਮੀਰ ਚੰਦ ਬਜਾਜ ਜੀ, ਰੌਸ਼ਨ ਲਾਲ ਜੀ, ਜੰਗੀਰ ਸਿੰਘ ਜੀ, ਸੁਰਿੰਦਰ ਸਿੰਘ ਜੀ, ਸਾਡੇ ਇਹ ਸਾਡਾ ਮੈਂਬਰ ਆ, ਇਹ ਪ੍ਰਧਾਨ ਅਸਲ 'ਚ ਕਹਾਂਗੇ, ਇਹ ਲੈ ਕੇ ਆਇਆ ਸਾਰਿਆਂ ਨੂੰ ਇੱਥੇ। ਅਮੀਰ ਚੰਦ ਜੀ ਆਪਣੇ ਬੇਟੇ ਦੀ ਦਵਾਈ ਲੈਣ ਇੱਥੇ ਆਏ ਸੀ ਪਹਿਲੀ ਵਾਰ, ਐਸਾ ਜੁੜੇ ਅੱਜ ਆਪਣੇ ਇਲਾਕੇ ਦੇ ਵਿੱਚੋਂ। ਉਹ ਬਾਪੂ ਗੋਪਾਲ ਤੋਂ ਲੱਡੂ ਫੜਿਓ ਯਾਰ, ਫੜੀ ਫੜੀ ਭੱਜ ਕੇ ਅੱਧਾ ਕੋਲਿਆ। ਬਾਪੂ ਰਮੇਸ਼ ਚੰਦ ਸ਼ਰਮਾ ਨੂੰ ਵੀ ਨਾ ਦੁਗਰਾ ਬਾਪੂ ਰਮੇਸ਼ ਤੇ ਅੱਜ ਦਵਾਈਆਂ ਦੀ ਸੇਵਾ ਲੈ ਕੇ ਆਏ ਨੇ। ਧੰਨਵਾਦ ਆ ਬਾਈ, ਮਹਾਰਾਜ ਚੜ੍ਹਦੀ ਕਲਾ ਤੇ। ਤੇ ਕੁਝ ਦਿਨ ਪਹਿਲਾਂ ਸਾਡੀ ਭੈਣ ਸੁਨੀਤਾ ਅੰਦਰ ਚੱਕ ਕੇ ਲੈ ਕੇ ਆਉਣਾ, ਬਿਲਕੁਲ ਮੱਲਾਂ ਵਾਲੇ ਤੋਂ ਪਿੱਛੇ ਬੱਗਾ ਪਿੰਡ ਦੇ ਵਿੱਚ ਪਿਆ ਸੀ ਉਹ ਸਮਾਨ। ਇੱਥੋਂ ਪਹਿਲਾਂ ਭੈਣ ਨੂੰ ਅਸੀਂ ਉੱਥੇ ਫਿਰੋਜ਼ਪੁਰ ਪਹੁੰਚਦਾ ਕੀਤਾ, ਉਹਨੂੰ ਨਾਲ ਲੈ ਕੇ ਉਹਨਾਂ ਦਾ ਫਰਿੱਜ, ਟੀਵੀ, ਕੂਲਰ, ਬੈੱਡ, ਸਾਰਾ ਸਮਾਨ ਇੱਥੇ ਸਾਡੇ ਤੱਕ। ਬਹੁਤ ਬਹੁਤ ਸ਼ੁਕਰੀਆ ਬਾਈ ਜੀ, ਬਹੁਤ ਬਹੁਤ ਧੰਨਵਾਦ।
ਇੱਕ ਉਹ ਚਰਨਜੀਤ ਮਰੀਜ਼ ਆ ਗਿਆ ਜਿਹੜਾ ਪੀ ਦੀ ਛੁੱਟੀ ਲੈ ਕੇ ਆਏ ਚਰਨਜੀਤ ਜੀ।
ਹਾਂਜੀ, ਮਿਲਦੇ ਆ, ਮਿਲਦੇ ਆ। ਧੰਨਵਾਦ ਆ ਡਾਈਪਰਾਂ ਵਾਸਤੇ, ਦਵਾਈਆਂ ਵਾਸਤੇ ਅੰਦਰ ਜਮ੍ਹਾਂ ਕਰਾ ਦਿਓ ਜੀ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।
ਮਾਤਾ ਜੀ ਨੇ ਸਾਡੇ
ਤੇ ਗੱਲ ਭੈਣ ਮਾਂ ਤਕੜੀਆਂ। ਜੰਮੂ ਤੋਂ ਕਿਹੜਾ ਕਿਹੜਾ ਏਰੀਆ ਵਾ ਜੰਮੂ? ਜ਼ਿਲ੍ਹਾ ਕਿਹੜਾ ਜ਼ਿਲ੍ਹਾ?
ਬੋਲਦੇ ਨਹੀਂ ਆ ਨਾ, ਬਿਲਕੁਲ ਬੋਲਣਾ ਬੰਦ ਕਰ ਦਿੱਤਾ।
ਇੱਕ ਮਿੰਟ।
ਬੋਲਦੇ ਨਹੀਂ ਬਿਲਕੁਲ, ਗੱਲ ਨਹੀਂ ਕਰਦੇ।
ਜ਼ਿਲ੍ਹਾ ਕਿਹੜਾ ਮਾਂ? ਜ਼ਿਲ੍ਹਾ ਕਿਹੜਾ? ਜ਼ਿਲ੍ਹੇ ਦਾ ਨਾਂ ਕੀ ਹੈ? ਪਿੰਡ ਦਾ ਕੀ ਨਾਂ? ਨਾਮ ਕੀ ਆ ਮਾਂ? ਚਲਿਆ ਕਰ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ। ਬੋਲ ਭੈਣੇ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਬੋਲੋ। ਜੁਗਾਦ ਨਾਨਕ
ਬੋਲੋ ਮਾਂ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਇੱਕ ਓੰਕਾਰ ਸਤਿਨਾਮ ਕਰਤਾ ਨਿਰਭਉ ਨਿਰਵੈਰ ਅਕਾਲ
ਜੁਗਾਦ ਸੱਚ ਹੈ ਭੀ ਨਾਨਕ ਹੋਸੀ।
ਤੀਰਥ
ਮਾਂ ਘਰ ਦੇ ਇੱਕ ਮੂਲ ਮੰਤਰ ਦਾ ਪਾਠ ਕਰ, ਇੱਕ ਵਾਰੀ ਕਰ ਮੂਲ ਮੰਤਰ ਦਾ ਕਰ।
ਕਰਦੇ ਹੋ ਨਾ ਪਾਠ? ਘਰ ਪਾਠ ਚੱਲਦਾ, ਗੁਰਬਾਣੀ ਚੱਲਦੀ, ਤੁਸੀਂ ਬੋਲਦੇ ਹੋ, ਬੋਲੋ ਨਾ।
ਇੱਕ ਓੰਕਾਰ
ਇੱਕ ਬੋਲੋ ਬੋਲੋ
ਬੋਲੋ, ਇੱਕ ਓੰਕਾਰ ਬੋਲਦੇ ਮਾਂ, ਇੱਕ ਓੰਕਾਰ ਬੋਲਦੇ, ਇੱਕ ਓੰਕਾਰ ਬੋਲੋ ਮਾਂ।
ਬੋਲੋ ਬੋਲੋ। ਇੱਕ ਓੰਕਾਰ ਬੋਲੋ
ਇੱਕ ਵਾਰੀ ਮਾਂ ਛੱਡ ਦੇ, ਕੋਈ ਨਾ ਭੈਣੇ, ਛੱਡ ਦੇ ਬਾਂਹ, ਛੱਡ ਦੇ, ਛੱਡ ਦੇ। ਬੋਲਦੇ ਮਾਂ। ਇੱਕ ਓੰਕਾਰ ਬੋਲਦੇ ਮਾਂ, ਇੱਕ ਓੰਕਾਰ। ਓ ਮਾਂ, ਆਰੇ ਬਾਪੂ ਆ ਗਏ, ਗੋਪਾਲ ਬਾਪੂ ਆ ਗਏ, ਆਰੇ ਸਰਪੰਚ ਆ ਗਿਆ। ਬਾਪੂ ਦੇ ਸਿਰ ਤੇ ਹੱਥ ਰੱਖ ਦੇ ਮਾਤਾ ਦੇ। ਮਾਂ ਇੱਕ ਓੰਕਾਰ ਕਹਿ ਦੇ ਇੱਕ ਵਾਰ, ਸਤਨਾਮ ਵਾਹਿਗੁਰੂ ਕਹਿ ਦੇ ਮਾਂ। ਇੱਕ ਓੰਕਾਰ ਸਤਨਾਮ ਮਾਂ ਕਹਿ ਦੇ, ਕਹਿ ਦੇ ਇੱਕ ਵਾਰ ਵਾਹਿਗੁਰੂ ਕਹਿ ਦੇ। ਚੱਲ ਵਾਹਿਗੁਰੂ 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 ਮਾਂ ਕਹਿ ਦੇ ਇੱਕ ਵਾਰ ਵਾਹਿਗੁਰੂ ਵਾਹਿਗੁਰੂ।
ਬੋਲੋ ਬੋਲੋ ਵਾਹਿਗੁਰੂ ਬੋਲੋ।
ਕਿੰਨੇ ਕੁ ਸਾਲਾਂ ਤੋਂ ਐਂ ਚੁੱਪ ਹੋ ਗਏ
ਇਹ ਸਾਲ ਹੋ ਗਿਆ ਕੋਈ ਨਾ, ਬਿਲਕੁਲ ਗੱਲ ਹੀ ਨਹੀਂ ਕਰਦੇ ਇਹਨਾਂ।
ਬੱਚੋ? ਐਂ ਇਸ਼ਾਰਾ ਨਹੀਂ ਕਰ।
ਇਦਾਂ ਹੀ ਇਸ਼ਾਰਿਆਂ ਨਾਲ ਇਦਾਂ ਕਰੀ ਜਾਣਗੇ, ਗੁੱਸਾ ਬੜਾ ਹੈ, ਮਾਰਦੇ ਨੇ, ਕੋਈ ਚੀਜ਼ ਆਈ ਹੱਥ ਸੁੱਟਦੇ ਨੇ, ਬੜਾ ਬੁਰਾ ਕਰਦੇ। ਬਾਹਰ ਨਿਕਲ ਨਹੀਂ, ਪੜ੍ਹੇ ਲਿਖੇ ਨਹੀਂ ਹੈ ਨਾ।
ਪੜ੍ਹੇ ਲਿਖੇ ਨਹੀਂ
ਟੀਵੀ 'ਚ ਗੁਰਬਾਣੀ ਚੱਲਦੀ ਹੈ ਜਾਂ ਅਸੀਂ ਘਰ 'ਚ ਪਾਠ ਕਰਦੇ ਹਾਂ ਤੇ ਬੋਲਦੇ ਨੇ, ਨਾਲ ਬੋਲਦੇ ਨੇ, ਪਰ ਇਸ ਤਰ੍ਹਾਂ ਗੱਲਬਾਤ ਕੋਈ ਨਹੀਂ ਕਰਨੀ ਇਹਨਾਂ ਨੇ।
ਤੁਹਾਡੇ ਡੈਡੀ ਤੁਹਾਡੇ ਕਿਦੋਂ?
ਡੈਡੀ ਜੀ ਐਕਸਪਾਇਰ ਕਰ ਗਏ ਨੇ, ਕੋਈ 7 ਸਾਲ ਹੋਏ ਨੇ ਉਹਨਾਂ ਨੂੰ ਨਵੰਬਰ ਦੇ ਮਹੀਨੇ, ਤੇ ਉਹਨਾਂ ਤੋਂ ਬਾਅਦ ਹੀ ਜ਼ਿਆਦਾ ਮਤਲਬ ਕਿ ਹੁਣ 3-4 ਮਹੀਨੇ ਹਾਊਸ ਹੋਏ, 3-4 ਮਹੀਨੇ ਤੋਂ ਬਹੁਤ ਜ਼ਿਆਦਾ ਕਰ ਰਹੇ ਨੇ ਤਾਂ ਬਹੁਤ ਜ਼ਿਆਦਾ।
ਹਾਊਸ ਵਾਈਫ ਸੀ ਇਹ? ਤੁਸੀਂ ਮੈਰਿਡ ਹੋ?
ਹਾਂਜੀ, ਮੈਂ ਮੈਰਿਡ ਹਾਂ, ਮੇਰੀ ਵਾਈਫ ਨੇ।
ਬੱਚੇ ਕਿੰਨੇ ਹੋ
ਬੱਚੇ ਮੈਂ ਇੱਕ ਬੇਟਾ ਮੈਂ ਇਹਨਾਂ ਦਾ ਤੇ ਇੱਕ ਮੇਰੀ ਸਿਸਟਰ ਹੈ, ਦੋ ਨੇ, ਦੋਵੇਂ ਭੈਣ ਭਰਾ ਸੀ।
ਤੁਹਾਡੇ? ਬੱਚੇ ਤੁਹਾਡੇ ਕਿੰਨੇ ਬੱਚੇ?
ਹਾਂਜੀ, ਮੇਰੇ ਦੋ ਬੇਟੀਆਂ ਨੇ।
ਪੋਤੇ ਪੋਤੀਆਂ ਨਾਲ
ਬਿਲਕੁਲ ਉਹਨਾਂ ਨੂੰ ਵੀ ਇੱਦਾਂ ਕਰਕੇ ਦੱਸਦੇ ਰਹਿੰਦੇ ਨੇ। ਪਹਿਲੇ ਹੈ ਸੀ ਲਗਾਵ, ਹੁਣ ਇਹਨਾਂ ਨੇ ਲਗਾਵ ਹੀ ਬਿਲਕੁਲ ਖਤਮ ਕਰ ਦਿੱਤਾ। ਆਪਣੀ ਚੀਜ਼ਾਂ ਜਿਸ ਤਰ੍ਹਾਂ ਹੋ ਗਈਆਂ ਘਰ, ਆਪਣੀ ਚੀਜ਼ਾਂ ਨਾਲ ਬੜਾ ਲਗਾਵ ਹੈ ਇਹਨਾਂ ਨੂੰ, ਆਪਣੀ ਚੀਜ਼ਾਂ ਨਾਲ ਸਾਂਭ ਸਾਂਭ ਕੇ ਰੱਖਦੇ।
ਸਾਂਭ ਸਾਂਭ ਰੱਖਦੀ ਹੈ।
ਛੱਤ ਤੇ ਚਲੇ ਜਾਂਦੇ ਨੇ, ਧੁੱਪੇ ਜਾ ਕੇ ਖੜੋਤੇ ਰਹਿਣਗੇ। ਮੈਂ ਕੰਮ ਤੇ ਨਿਕਲ ਜਾਂਦਾ ਤੇ ਪਿੱਛੋਂ ਬਹੁਤ ਜ਼ਿਆਦਾ ਤੰਗ ਕਰਦੇ ਨੇ। ਬਾਹਰ ਨਿਕਲ ਜਾਣਗੇ, ਦੂਜਿਆਂ ਦੇ ਘਰ ਵੜ ਜਾਣਗੇ ਜਾ ਕੇ, ਉਹਨਾਂ ਦਾ ਹੋਰ ਸਮਾਨ।
ਅਸੀਂ ਤਾਲਾ ਹੀ ਮਾਰ ਕੇ ਰੱਖਦੇ ਤਾਂ ਵੀ ਕੋਠੇ ਟੱਪ ਜਾਂਦੇ।
ਜੇ ਉਹਨਾਂ ਨੂੰ ਥੋੜ੍ਹੇ ਦਿਨ ਐਡਮਿਟ ਕਰੀਏ, ਤੁਸੀਂ ਰਹਿ ਸਕਦੇ ਹੋ ਫਿਰ ਇੱਕ ਜਣਾ ਕੋਲ?
ਮੈਂ ਰਹਿ ਲੂੰਗਾ, ਰਹਿ ਲਾਂਗਾ, ਕੋਈ ਨਹੀਂ।
ਮੈਂ
ਮਾਤਾ, ਤੁਹਾਨੂੰ ਇੱਥੇ ਦਾਖਲ ਕਰ ਲਈਏ ਹਸਪਤਾਲ 'ਚ? ਦਾਖਲ ਕਰ ਲਈਏ?
ਇਹਨਾਂ ਨੂੰ ਘਰ ਦਾ ਘਰ ਜਾਓ।
ਚਲੋ ਵਾਹਿਗੁਰੂ ਕਹਿ ਦੋ ਫਿਰ। ਜੇ ਘਰੇ ਜਾਣਾ ਤਾਂ ਵਾਹਿਗੁਰੂ ਕਹਿ ਦੋ।
ਵਾਹਿਗੁਰੂ ਬੋਲੋ ਨਾ, ਵਾਹਿਗੁਰੂ ਤੇ ਬੋਲ ਦੋ।
ਕਹਿ ਦੋ ਕਿ ਵਾਹਿਗੁਰੂ, ਮੈਂ ਘਰੇ ਜਾਣਾ।
ਬਲਕਾਰ ਕਿੱਧਰ ਹੈ? ਦੱਸੋ ਉਹਨਾਂ ਨੂੰ ਬਲਕਾਰ ਦਾ।
ਬਸ ਉਹਨਾਂ ਦਾ ਨਾਂ ਲੈਂਦੇ ਨੇ, ਬਲਕਾਰ ਮਰ ਗਿਆ, ਵਿਚਾਰਾ ਬਲਕਾਰ, ਬਸ
ਉਹਨਾਂ ਦਾ ਨਾਂ ਲੈਂਦੀ ਹੈ ਬਲਕਾਰ, ਵਿਚਾਰਾ ਬਲਕਾਰ ਮਰ ਗਿਆ। ਇਹਨਾਂ ਦੀ ਇਹੀ ਲਫ਼ਜ਼ ਹੈ।
ਘਰ ਵਾਲਾ
ਇੱਕੋ ਦੋ ਤਿੰਨ ਵਰਡ। ਹਾਂਜੀ ਹਾਂਜੀ,
ਹਾਂਜੀ ਜੀ,
ਤੁਹਾਡੇ ਡੈਡੀ ਦਾ ਨਾਂ?
ਹਾਂ, ਉਹਨਾਂ ਦਾ ਨਾਂ ਲੈਂਦੇ ਬਸ।
ਵਿਚਾਰਾ ਬਲਕਾਰ ਮਰ ਗਿਆ।
ਬਲਕਾਰ ਸਿੰਘ ਜੀ ਕਿੱਥੇ ਨੇ? ਬਲਕਾਰ ਸਿੰਘ ਜੀ, ਮਾਤੇ ਬਲਕਾਰ ਸਿੰਘ ਜੀ, ਕੋਈ ਨਾ ਬਿਠਾਓ, ਆਪਾਂ ਦਵਾਈ ਲਵਾਓ, ਚੈੱਕ ਕਰਾਓ, ਫਿਰ ਮਿਲਦੇ ਆਂ। ਹਾਂਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਨੇ ਵੀਰੇ? ਠੀਕ ਆ। ਕਿੱਥੋਂ ਆਇਆ ਤੂੰ? ਕਿਹੜੇ ਪਿੰਡੋਂ? ਉੱਚੇ ਕਿ ਨੀਵੇਂ ਦੌਲਤਪੁਰਿਓਂ? ਹੈ, ਨੀਵੇਂ ਦੌਲਤਪੁਰੇ ਤੋਂ। ਤੁਹਾਡੇ ਪਿੰਡੋਂ ਇੱਕ ਅੱਜ ਮਰੀਜ਼ ਹੋਰ ਆਉਣਾ ਸੀ। ਉਹ ਦੌਲਤਪੁਰੇ ਵਾਲੇ ਮਰੀਜ਼ ਦਾ ਕੀ ਬਣਿਆ? ਕਰਾਤੀ ਸੀ ਗੱਲ?
ਉਹ ਲੈ ਭਾਈ, ਮੈਂ ਹੀ ਲੈ ਕੇ ਆਇਆ ਜੀ।
ਲੈ ਆਏ?
ਮੈਂ ਹੀ ਲੈ ਕੇ ਆਇਆ ਭਾਈ, ਲੈ ਹੀ ਲੈ ਆਪਣੇ ਪਿੰਡੋਂ ਹੀ ਆ ਬਾਈ, ਮੇਰੇ ਪਿੰਡੋਂ ਬਹੁਤ ਭਰਾ।
ਠੀਕ ਹੈ। ਤੇਰਾ ਪਿੰਡ ਦੌਲਤਪੁਰਾ ਹੀ ਆ?
ਹਾਂਜੀ।
ਉਹ ਆਇਆ ਸੀ ਉਹਦਾ ਡੈਡੀ, ਉਹ ਕਹਿੰਦੇ ਮੁੰਡਾ ਆਉਂਦਾ ਨਹੀਂ, ਉਹਦੀ ਲੱਤਾਂ ਟੁੱਟ ਗਈਆਂ, ਕੋਠੇ ਤੋਂ ਡਿੱਗ ਪਿਆ ਪੌੜੀਆਂ ਤੋਂ।
ਹਾਂ ਬਾਈ, ਹਾਂਜੀ, ਲੈ ਆਂਦਾ ਬਾਈ ਅੱਜ ਨੂੰ।
ਇਹਨੂੰ ਕੀ ਹੋਇਆ ਬਾਈ? ਕਿੰਨੇ ਕੁ ਟਾਈਮ ਤੋਂ ਏਦਾਂ?
ਇਹ 2016 ਤੋਂ ਹੀ ਆ ਜੀ।
ਕੀ ਹੋਇਆ ਸੀ ਇਹਨੂੰ?
ਬਸ ਦਿਮਾਗੀ ਟੈਨਸ਼ਨ ਕੋਈ ਪੈ ਗਈ ਇਹਨੂੰ।
ਨਹੀਂ, ਮਤਲਬ ਕੀ ਭੰਗ ਭੁੰਗ ਪੀਂਦਾ ਸੀ?
ਇਹ ਤਾਂ ਬਾਈ ਨਾਲ ਤਾਂ ਨਹੀਂ ਰਹਿੰਦਾ ਹੀ ਹੁਣ। ਇਹ ਤਾਂ ਕਹਿੰਦੇ ਆ ਵੀ ਪੀਂਦਾ ਹੀ ਵਿੱਚੇ ਕੋਈ ਪਤਾ ਹੀ ਨਹੀਂ ਇਹਨੇ ਕੀ ਕੋ ਖਾ ਲਿਆ ਉਹਨਾਂ ਜਾਣੀ ਇਹ ਸਾਨੂੰ ਇਹਨੇ ਦੱਸਿਆ ਤਾਂ ਇਹਨੇ।
ਅੱਛਾ,
ਹਾਂ,
ਉਹ ਸਿਗਰਟਾਂ ਪੀਂਦਾ ਇਹ ਭਰੀਆਂ ਬੀੜੀਆਂ ਬੂੜੀਆਂ ਜਾਂ?
ਨਹੀਂ, ਹੁਣ ਤੇ ਚਾਹ ਨਹੀਂ ਪੀਂਦਾ, 2-3 ਸਾਲ ਹੋ ਗਏ ਆਈ ਆ, 2 ਸਾਲ ਹੋ ਗਏ ਅੰਦਰ ਚਾਹ ਵੀ ਡੋਲ ਦਿੰਦਾ ਨਾ ਯਾਰ।
ਨਹੀਂ, ਪਹਿਲਾਂ ਪਹਿਲਾਂ, ਹੁਣ ਤਾਂ ਸੋਝੀ ਹੋਈ ਹੈ ਨਹੀਂ ਨਾ। ਪਹਿਲਾਂ ਪੀਂਦਾ ਸੀ?
ਪਹਿਲਾਂ ਪਤਾ ਨਹੀਂ ਇਹਨੇ ਕੀ ਸਾਡੇ ਤੋਂ ਬਾਹਰ ਕੋ ਕੀਤਾ ਹੋਣਾ ਇਹ।
ਤੁਹਾਡੇ ਘਰ 'ਚ ਪਹਿਲਾਂ ਕੋਈ ਏਦਾਂ ਅਪਸੈਟ ਹੈਗਾ ਬੰਦਾ?
ਨਾ ਜੀ, ਨਾ ਮੰਨੀ।
ਇਹਦੇ ਨਾਨਕਿਆਂ 'ਚ ਨਾਨਾ ਨਾਨੀ, ਦਾਦਾ ਦਾਦੀ, ਮਾਮਾ ਮਾਸੀ, ਭੂਆ, ਚਾਚਾ ਤਾਇਆ?
ਨਹੀਂ। ਨਹੀਂ ਜੀ, ਕੋਈ ਨਹੀਂ, ਜਮਾ ਹੀ ਨਹੀਂ। ਮੈਂ ਨਹੀਂ ਨਹੀਂ
ਕੋਈ ਨਹੀਂ? ਪੱਕਾ ਦੇਖ ਲਾ।
ਨਹੀਂ ਹੈ ਜੀ।
ਕੋਈ ਨਹੀਂ।
20 ਸਾਲ ਹੋ ਗਏ ਮਾਤਾ ਦਾ।
ਹੁਣ ਫਿਰ ਇਹ ਐਂ ਤੁਰੇ ਫਿਰਦਾ ਕਿ ਅੰਦਰ ਹੀ ਬੰਦ ਕਰਕੇ ਰੱਖਦੇ ਇਹਨੂੰ?
ਸਾਰੀ ਦਿਹਾੜੀ ਦਿਨ ਰਾਤ ਧੁੱਪੇ ਖੜਾ ਰਹਿੰਦਾ, ਰਾਤ ਨੂੰ ਵੀ ਆਈ।
ਇੱਕ ਥਾਂ ਬਾਈ ਜੰਮ ਕੇ ਖੜਾ ਰਹਿੰਦਾ। ਐ ਵੇਖੋ ਜੀ, ਮੋਟੇ ਮੋਟੇ ਇੱਕ ਥਾਂ ਖੜਾ ਰਹਿੰਦਾ ਜੰਮ ਕੇ
ਐਂ ਐਂ ਰਹਿੰਦਾ।
ਸਾਰੀ ਰਾਤ ਬਾਈ ਜੀ।
ਆਹ ਗੁੱਟਾਂ ਨਾਲ ਬੰਨ ਲੈਂਦਾ ਹੋਵੇਗਾ, ਕਿੰਨਾ ਨੂਰ ਕੇ ਬੰਨਿਆ ਉਂਗਲ ਨੂੰ
ਐਸੇ ਰੱਸੀਆਂ ਰੁੱਸੀਆਂ ਬੰਨੀ ਜਾਂਦਾ।
ਮਾਲਾ ਤੇ ਜੋ ਪਾ ਲੈਂਦਾ।
ਕੀ ਨਾਂ ਇਹਦਾ?
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ। ਸਕੂਲੇ ਗਿਆ ਇਹ, ਪੜਿਆ?
ਨਹੀਂ, ਪੜ੍ਹਿਆ ਨਹੀਂ, ਸਕੂਲੇ ਲਾਇਆ ਸੀ, ਨਿੱਕਾ ਹੁੰਦਾ ਹਟ ਗਿਆ, ਮਾਤਾ ਤੋਂ ਬਾਅਦ ਮੁੜ ਕੇ ਬਸ ਆਈ।
ਕਿੰਨੇ ਭੈਣ ਭਰਾ ਨੇ?
ਅਸੀਂ ਤਿੰਨ ਭੈਣ ਭਰਾ ਹੀ, ਇੱਕ ਹੀ ਵਿਆਹ।
ਤੇਰਾ ਭਰਾ ਹੈ?
ਹਾਂਜੀ, ਭਰਾ ਛੋਟਾ।
ਛੋਟਾ।
ਪਹਿਲਾਂ 2000।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੀਵੇਂ ਦੌਲਤਪੁਰੇ ਤੋਂ, ਮੋਗੇ ਤੋਂ ਆਏ ਨੇ ਬਲਵਿੰਦਰ ਸਿੰਘ ਨੂੰ ਲੈ ਕੇ ਉਹਦਾ ਭਰਾ। ਵੀਰ ਐਂ ਖੜਾ ਰਹਿੰਦਾ ਸਾਰਾ ਸਾਰਾ ਦਿਨ, ਸਾਰੀ ਸਾਰੀ ਰਾਤ।
ਕਿਸੇ ਟਾਈਮ ਵਧੀਆ ਇੱਕ ਅਗਾਂਹ ਵਧੂ ਨੌਜਵਾਨ ਸੀ, ਪਰ ਹੁਣ ਪਿਛਲੇ ਕਈ ਸਾਲਾਂ ਤੋਂ ਇਦਾਂ ਅਪਸੈਟ ਹੋਇਆ ਹੈ। ਕਾਹਦੇ ਨਾਲ? ਭੰਗ ਨਾਲ। ਭੰਗ ਅੱਜ ਸਾਡੇ ਪਿੰਡਾਂ ਦੇ ਵਿੱਚ ਵਿਹੜਿਆਂ ਚਲੇ ਜਾਈਏ, ਧਰਮਸ਼ਾਲਾ ਚਲੇ ਜਾਈਏ, ਸਾਰੇ ਪਿੰਡਾਂ 'ਚ ਨਹੀਂ ਕਹਿੰਦੇ ਪਰ ਜ਼ਿਆਦਾਤਰ ਪਿੰਡਾਂ 'ਚ ਉੱਥੇ ਬੈਠੇ ਭੰਗ ਮਲ ਮਲ ਕੇ ਹੱਥਾਂ ਤੋਂ ਆਲੇ ਦੁਆਲੇ ਸੁੱਖਾ ਤਾਂ ਹਰ ਸੜਕ ਤੇ, ਗਲੀ 'ਚ, ਨਹਿਰਾਂ ਤੇ, ਸੂਇਆਂ ਤੇ, ਕੱਸੀਆਂ ਤੇ ਖੜਾ ਹੀ ਖੜਾ, ਤੇ ਉਹ 2 ਮਿੰਟਾਂ 'ਚ ਜਾਂਦੇ ਆ, ਹੱਥ ਮਾਰ ਕੇ ਮੈਲ ਜਿਹੀ ਲਾਹ ਕੇ ਹੱਥਾਂ ਦੀ ਉਹਨੂੰ ਸਿਗਰਟਾਂ 'ਚ ਭਰ ਭਰ ਪੀ ਜਾਂਦੇ ਆ, ਤੇ ਉਹਦਾ ਨਤੀਜਾ ਫਿਰ ਆਹ ਹੁੰਦਾ, ਨੌਜਵਾਨ ਇਦਾਂ ਦੀ ਹਾਲਤ 'ਚ ਚਲੇ ਜਾਂਦੇ ਨੇ, ਆਪਣੀ ਵੀ ਸੋਝੀ ਭੁੱਲ ਜਾਂਦੇ ਨੇ, ਆਪਣਿਆਂ ਦੀ ਵੀ ਸੋਝੀ ਭੁੱਲ ਜਾਂਦੇ ਨੇ। ਕਿੱਥੇ ਗੱਭਰੂ ਵਧੀਆ ਚਾਰ ਪੈਸੇ ਕਮਾਉਂਦਾ, ਕਿਸੇ ਨਾਲ ਸੀਰੀ ਰਲਿਆ ਹੁੰਦਾ ਜਾਂ ਕੋਈ ਹੋਰ ਨੌਕਰੀ ਕੰਮ ਕਰਦਾ ਹੁੰਦਾ, ਅੱਜ ਬੱਚੇ ਹੁੰਦੇ, ਵਿਆਹ ਹੋਇਆ ਹੁੰਦਾ, ਪਰਿਵਾਰ ਹੁੰਦਾ, ਪਰ ਅੱਜ ਆਪਣੇ ਆਪ ਦੀ ਵੀ ਸੋਝੀ ਭੁੱਲੀ ਬੈਠਾ, ਆਪਣੇ ਆਪ ਦੀ ਵੀ ਸੁਰਤ ਭੁੱਲੀ ਬੈਠਾ। ਆ ਭਰਾ ਨੇ ਨਾਲ ਦੇ ਵੀ ਤਾਂ ਕਮਾਉਂਦੇ ਆ, ਵੀ ਖਾਂਦੇ ਆ, ਵੀ ਵਧੀਆ ਰਹਿੰਦੇ ਆ। ਅਰਦਾਸ ਕਰਿਓ, ਨੀਵੇਂ ਦੌਲਤਪੁਰੇ ਤੋਂ ਆਏ ਨੇ, ਮੋਗੇ ਜ਼ਿਲ੍ਹੇ ਤੋਂ। ਬਲਵਿੰਦਰ ਵੀਰਾ ਤਕੜਾ ਹੋਵੇ, ਤੰਦਰੁਸਤ ਹੋਵੇ, ਮਹਾਰਾਜ ਇਹਨੂੰ ਚੜ੍ਹਦੀ ਕਲਾ ਬਖਸ਼ਣ। ਅਰਦਾਸ ਕਰਿਓ ਸਾਰੇ। ਵਾਹਿਗੁਰੂ ਜੀ ਕਾ ਖਾਲਸਾ।
ਬਈ ਆਪਾਂ ਇੱਥੇ ਰੱਖਣਾ ਜੀ 15 ਦਿਨ ਇਹ ਰਾਤ ਹੈ।
ਕੌਣ ਰਹੂਗਾ ਨਾਲ? ਠੀਕ ਹੈ ਵੀਰੇ, ਇੱਥੇ ਰਹਿ ਕੇ ਨਾਲ ਇਹਦੀ ਵੀ ਸੰਭਾਲ ਕਰਨੀ ਪੈਣੀ ਆ, ਨਾਲ ਸੇਵਾ ਵੀ ਕਰਾਉਣੀ ਪੈਣੀ। ਠੀਕ ਆ, ਇਹਨੂੰ 15 ਦਿਨਾਂ ਵਾਸਤੇ ਆਪਾਂ ਇੱਥੇ ਦਾਖਲ ਕਰਦੇ ਆ ਤੇ ਵਾਹਿਗੁਰੂ ਕਿਰਪਾ ਕਰਨ। ਉਹ ਕੀ ਹਾਲ ਨੇ ਬਾਈ ਜੀ? ਆ ਗਿਆ, ਇੱਕ ਮਿੰਟ ਆ ਗਿਆ। ਪਰਚੀਆਂ ਦਿਓ, ਕਿੱਥੇ ਆ ਬਈ? ਪਰਚੀਆਂ ਦੇਈ ਪੁੱਤ।
ਚੱਲਦੇ ਚੱਲਦੇ ਕੋਈ ਨਹੀਂ ਕਰਨਾ, ਚੱਲਦੇ ਆ।
ਆਹ ਕੀ ਸੀਗਾ ਤੂੰ ਮੈਨੂੰ ਦਿਖਾ ਰਹੀ ਸੀ?
ਬਾਈ ਜੀ, ਕੋਈ ਹੈ ਨਾ ਤੁਹਾਨੂੰ ਦੇ ਕੇ ਗਿਆ ਲਿਖ ਕੇ, ਤੇ ਇਹ ਫੜ ਲਿਓ।
ਇਹਦਾ ਨਾਮ ਬਲਜਿੰਦਰ ਆ?
ਬਲਵਿੰਦਰ ਸਿੰਘ।
ਬਲਵਿੰਦਰ।
ਵਧੀਆ ਕੱਪੜੇ ਵਾਲੀ ਦੁਕਾਨ ਤੇ ਕੰਮ ਕਰਦਾ ਸੀਗਾ ਜੀ।
ਹੂੰ।
2016 ਚ ਐਂ ਹੋਇਆ, ਉੱਥੇ ਮੈਡੀਕਲ ਉਹਨਾਂ ਨੂੰ ਦਾਖਲ ਕਰਵਾਤੇ ਗਏ, ਡਾਕਟਰ ਸੀ ਰਹਿ ਰਹਿ ਕੇ।
ਹੂੰ।
ਸਹੀ ਹੋ ਗਿਆ ਸਾਰਾ, ਇਹਨੇ ਮਹੀਨਾ ਦਵਾਈ ਖਾਧੀ ਨਹੀਂ, ਜਮਾ ਸੈੱਟ ਹੋ ਕੇ ਫੇਰ ਲੱਗ ਗਿਆ, ਸਾਲ ਫੇਰ ਲੱਗਾ ਰਿਹਾ, ਫੇਰ ਪਤਾ ਨਹੀਂ ਉੱਥੋਂ ਹੀ ਐਂ ਕੀ ਹੋ ਗਿਆ, ਬਸ ਉਵੇਂ ਫੇਰ ਹੋ ਗਿਆ।
ਹੂੰ।
ਆਈ ਵੀ ਜ਼ਿਆਦਾ ਹੀ ਸ਼ੌਕ ਹੈ ਤਾਂ ਸਾਰੀ ਪਾੜਦਾ ਰਹੀ।
ਪਹਿਲਾਂ ਮੈਂ ਲੈ ਜਾਂਦਾ ਸੀਗਾ ਇਹਨੂੰ, ਮੇਰੇ ਕਾਫੀ ਚਿਰ ਹੋ ਗਿਆ, ਲੀਵਰ ਨੂੰ ਬਹੁਤ ਜ਼ਿਆਦਾ ਨੁਕਸ ਪੈ ਗਿਆ, ਭੁੱਖੇ ਤੇ ਰਹਿ ਗਏ।
ਹੂੰ।
ਹੁਣ ਦਿਹਾੜੀ ਘੱਟ ਹੁੰਦੀ ਆ, ਮਜ਼ਦੂਰੀ ਕਰਦੇ ਹਾਂ।
ਹੂੰ। ਕੋਈ ਨਾ, ਵਾਹਿਗੁਰੂ ਕਿਰਪਾ ਕਰਨਗੇ ਜੀ।
ਉਹ ਫਿਰ
ਆਪਾਂ ਇਹਨੂੰ ਇੱਥੇ ਰੱਖਦੇ ਆ, 15 ਦਿਨਾਂ ਵਾਸਤੇ ਦਾਖਲ ਕਰਦੇ ਆ, ਫਿਰ ਵਾਹਿਗੁਰੂ ਕਿਰਪਾ ਕਰਨ ਜੋ।
ਇੱਕ ਦਵਾਈ ਜਮਾਂ ਹੀ ਨਹੀਂ ਖਾਂਦਾ, ਸੈੱਟ ਹੁੰਦਾ ਹੈਗਾ, ਜਿਹੜੀ ਦਵਾਈ ਦਿੰਦੇ ਨਾ ਡਾਕਟਰ ਲੜ ਭਲ ਕੇ ਨਹੀਂ।
ਕੋਈ ਨਾ, ਆਪਾਂ ਖਵਾਵਾਂਗੇ ਇੱਥੇ।
ਆ ਗਿਆ ਜੀ, ਆ ਗਿਆ।